ਪੀ ਡੀ ਤੇ ਇੰਚਾਰਜ ਸੀ ਆਈ ਏ, ਇਹਨਾਂ ਨੇ ਰਿਕਵਰੀ ਕੀਤੀ ਹੈ। ਤਿੰਨ ਵੈਪਨ ਬਰਾਮਦ ਹੋਏ ਨੇ ਤੇ ਨਾਲ ਅਠਾਰਾਂ ਜਿਹੜੇ ਨੇ ਰਾਊਂਡ ਬਰਾਮਦ ਹੋਏ। ਇਹਦੇ 'ਚ ਇੰਟਰਸਟਿੰਗਲੀ ਇੱਕ ਜਿਹੜਾ ਵੈਪਨ ਹੈ, ਬੱਤੀ ਬੋਰ ਦਾ ਪਿਸਟਲ ਹੈ ਜਿਹੜਾ, ਇਹ ਪਾਤੜਾਂ ਇੱਕ ਫਾਇਰਿੰਗ ਕੇਸ ਹੋਇਆ ਸੀ, ਉਹਦੇ ਵਿੱਚ ਇੱਕ ਬੰਦਾ ਰਹਿੰਦਾ ਸੀ ਅਰੈਸਟ ਕਰਨ ਵਾਲਾ, ਗੁਰਸੇਵਕ ਉਰਫ ਸੇਵਕ ਸਿੰਘ, ਤੇ ਬਾਅਦ 'ਚ ਦੂਜਾ ਇੱਕ ਹੋਰ ਬੰਦਾ ਇਹਦੇ 'ਚ ਨੋਮੀਨੇਟ ਹੋਇਆ ਸੀਗਾ ਜਿਸ ਦਾ ਕਿ ਨਾਮ ਹੈਗਾ ਸੰਦੀਪ ਸਿੰਘ ਉਰਫ ਸੁੱਖਾ। ਸੋ ਇਹ ਦੋਵੇਂ ਵੀ ਅਰੈਸਟ ਕੀਤੇ ਗਏ ਨੇ। ਇਸ ਤੋਂ ਇਲਾਵਾ ਤਿੰਨ ਬੰਦੇ ਹੋਰ ਅਰੈਸਟ ਕੀਤੇ ਗਏ ਨੇ, ਜਿਹਦੇ 'ਚ ਸੁਖਵੀਰ ਸਿੰਘ ਉਰਫ ਵਿਸ਼ਾਲ ਸਿੰਘ ਹੈ, ਇਹ ਮਾਨਸਾ ਦਾ ਰਹਿਣ ਵਾਲਾ, ਹਰਬੰਸ ਸਿੰਘ ਉਰਫ ਨਿਕੜੀ, ਇਹ ਵੀ ਮਾਨਸਾ ਦਾ ਰਹਿਣ ਵਾਲਾ, ਤੇ ਸੁਖਵਿੰਦਰ ਉਰਫ ਬੌਬੀ, ਇਹ ਵੀ ਮਾਨਸਾ ਦਾ ਰਹਿਣ ਵਾਲਾ। ਜਿਹੜੇ ਪਹਿਲਾਂ ਦੋ ਬੰਦੇ ਅਰੈਸਟ ਕੀਤੇ ਗਏ ਨੇ ਪਾਤੜਾਂ ਵਾਲੇ ਕੇਸ 'ਚ, ਉਹਦੇ 'ਚੋਂ ਵੀ ਇੱਕ ਮਾਨਸੇ ਦਾ ਤੇ ਇੱਕ ਮੁਕਤਸਰ ਸਾਹਿਬ ਦਾ। ਸੋ ਟੋਟਲ ਪੰਜ ਬੰਦੇ ਇਹਦੇ 'ਚ ਅਰੈਸਟ ਹੋਏ ਨੇ, ਤਿੰਨ ਵੈਪਨ ਬਰਾਮਦ ਹੋਏ। ਇਹਨਾਂ ਦੀ ਜਿਹੜੀ ਹਿਸਟਰੀ ਹੈ, ਇਹਨਾਂ ਤੇ ਮਲਟੀਪਲ ਪਰਚੇ ਦਰਜ ਨੇ ਐਕਸੈਪਟ ਫॉर ਵਨ ਅਕਿਊਜ਼ ਜਿਹੜਾ ਬੌਬੀ ਹੈ। ਜਿਹੜੇ ਬਾਕੀ ਬੰਦੇ ਨੇ, ਇਹਨਾਂ ਤੇ ਤਿੰਨ ਸੌ ਸੱਤ ਦੇ ਵੀ ਪਰਚੇ ਨੇ, ਤਿੰਨ ਸੌ ਦੋ ਦੇ ਵੀ ਪਰਚੇ ਨੇ ਤੇ ਆਰਮਜ਼ ਐਕਟ ਦੇ ਵੀ ਪਰਚੇ, ਤਿੰਨ ਸੌ ਉਨਾਸੀ ਬੀ ਲੁੱਟਾਂ ਖੋਹਾਂ ਦਾ ਵੀ ਪਰਚੇ ਹੈਗੇ ਇਹਨਾਂ ਤੇ। ਇਹਨਾਂ ਨੇ ਦੋ ਜਗ੍ਹਾ ਤੇ ਰੈਕੀ ਵੀ ਕੀਤੀ ਤੇ ਐਕਸਟੋਰਸ਼ਨ ਵਾਸਤੇ ਫੋਨ ਕਾਲਸ ਵੀ ਕੀਤੀਆਂ ਸੀ। ਉਹ ਹਜੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਕੇ ਪ੍ਰੋਪਰ ਡਿਟੇਲ 'ਚ ਫਿਰ ਪਤਾ ਲੱਗੂਗਾ ਕਿ ਕਿਹੜੇ ਬੰਦੇ ਸੀ ਜਿਹੜੇ ਇਹਨਾਂ ਦੇ ਟਾਰਗੇਟ ਤੇ ਸੀਗੇ। But that is very sure ਕਿ ਐਕਸਟੋਰਸ਼ਨ ਦਾ ਇਹ ਕੰਮ ਕਰ ਰਹੇ ਸੀਗੇ, ਫੋਨ ਕਰਦੇ ਸੀ ਗੈਂਗਸਟਰਸ ਦਾ ਨਾਮ ਲੈ ਕੇ ਕਿ ਸਾਨੂੰ ਇੰਨੇ ਪੈਸੇ ਦਿਓ, ਨਹੀਂ ਤੇ ਅਸੀਂ ਤੁਹਾਡੇ ਫਾਇਰਿੰਗ ਕਰਾਂਗੇ, ਬੱਚਿਆਂ ਦਾ ਨੁਕਸਾਨ ਕਰਾਂਗੇ, ਤੁਹਾਡਾ ਨੁਕਸਾਨ ਕਰਾਂਗੇ। ਸੋ ਜਿਵੇਂ ਮੈਂ ਦੱਸਿਆ ਕਿ ਰੈਕੀ ਵੀ ਇਹਨਾਂ ਨੇ ਕੀਤੀ ਸੀ, ਸੋ ਇਹ ਫਿਰਾਕ 'ਚ ਸੀਗੇ ਕਿਸੇ ਨਾ ਕਿਸੇ ਦਾ ਨੁਕਸਾਨ ਕਰਨ 'ਚ। ਸੋ ਇੱਕ ਵੱਡੀ ਵਾਰਦਾਤ ਜਿਹੜੀ ਹੈ ਉਹ ਅਵਰਟ ਕੀਤੀ ਗਈ ਹੈ, ਰੋਕੀ ਗਈ ਹੈ ਇਹਨਾਂ ਦੀ ਅਰੈਸਟ ਦੇ ਨਾਲ, ਤੇ ਬਾਕੀ ਇਹਨਾਂ ਦੀ ਰਿਮਾਂਡ ਲੈ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ, ਹੋਰ ਵੀ ਚੀਜ਼ਾਂ ਸਾਹਮਣੇ ਆਉਣਗੀਆਂ।
ਫਿਲਹਾਲ ਕਿਸੇ ਨੂੰ ਫਿਰੌਤੀ ਦਾ ਕਾਲ ਕੀਤਾ ਗਿਆ ਸੀ ਇਹਨਾਂ ਵੱਲੋਂ ਕੋਈ?
ਬਿਲਕੁਲ, ਫਿਰੌਤੀ ਦਾ ਕਾਲ ਇਹਨਾਂ ਨੇ ਕੀਤਾ ਸੀਗਾ। ਜਿਵੇਂ ਮੈਂ ਕਿਹਾ ਕਿ ਰੈਕੀ ਵੀ ਇਹਨਾਂ ਨੇ ਕੀਤੀ ਸੀ। ਕੁਝ ਪੁਰਾਣੀਆਂ ਕਾਲਸ ਵੀ ਨੇ, ਇਸ ਸਾਲ ਦੀਆਂ ਵੀ ਹੈ, ਕੁਝ ਪੁਰਾਣੇ ਪਿਛਲੇ ਸਾਲ ਦੀਆਂ ਵੀ ਹੈ, ਕੁਝ ਪਟਿਆਲਾ ਜ਼ਿਲ੍ਹੇ ਦੀਆਂ, ਕੁਝ ਬਾਕੀ ਜ਼ਿਲ੍ਹੇ ਦੀਆਂ।
ਸਰ, ਗੈਂਗਸਟਰ ਨਾਲ ਵੀ ਕੁਛ
ਸੋ ਸਾਰੀ ਸਾਰੀ ਡਿਟੇਲਸ ਜਦੋਂ ਇਨਵੈਸਟੀਗੇਸ਼ਨ ਹੋਊਗੀ, ਇੰਟਰੋਗੇਸ਼ਨ ਹੋਊਗੀ, ਉਹਦੇ ਵਿੱਚ ਸਾਹਮਣੇ ਆਉਣਗੀਆਂ।
ਗੈਂਗਸਟਰ ਨਾਲ ਵੀ ਕੋਈ ਇਹਨਾਂ ਦਾ ਤਾਲੁਕ ਸੀਗਾ ਜੀ?
ਗੈਂਗਸਟਰਸ ਦਾ ਇਹ ਨਾਮ ਲੈਂਦੇ ਸੀਗੇ, ਬਟ ਹਜੇ ਤੱਕ ਇਹਨਾਂ ਦਾ ਕੋਈ ਲਿੰਕ ਐਜ਼ ਸੱਚ ਸਾਡੇ ਵੱਲੋਂ ਨਹੀਂ ਐਸਟੈਬਲਿਸ਼ ਕੀਤਾ ਗਿਆ। ਉਹ ਜਦੋਂ ਪੁੱਛਗਿੱਛ ਹੋਊਗੀ, ਉਹਦੇ 'ਚ ਆਏਗਾ ਕਿ ਇਹਨਾਂ ਦਾ ਕੋਈ ਲਿੰਕ ਉਹਨਾਂ ਨਾਲ ਹੈਗਾ ਗੈਂਗਸਟਰਸ ਨਾਲ ਕਿ ਨਹੀਂ।
ਕਿਹੜੇ ਗਰੁੱਪ ਦਾ ਨਾਮ ਹੁੰਦਾ ਸਰ?
ਉਹ ਜਿਹੜੇ ਅਕਿਊ ਜਿਹੜੇ ਆਪਣੇ ਅ, ਇਹਦੇ 'ਚ ਮਦਈ ਨੇ, ਜਿਹੜੇ ਪਰਚੇ ਦਰਜ ਹੋਏ ਆ, ਜਿਨ੍ਹਾਂ ਨੂੰ ਥ੍ਰੈਟ ਕਾਲਸ ਆਈਆਂ, ਉਹਨਾਂ ਨਾਲ ਕੰਟੈਕਟ ਕਰਕੇ ਪਤਾ ਲੱਗੂਗਾ ਕਿ ਕਿਹੜੇ ਬੰਦਿਆਂ ਦੇ ਨਾਮ ਲਏ ਸੀ।
ਸਰ, ਸਾਰੇ ਕਿੱਥੋਂ ਅਰੈਸਟ ਹੋਏ ਜੀ?
ਇਹ ਸਾਰੇ ਪਟਿਆਲੇ ਤੋਂ ਹੀ ਅਰੈਸਟ ਹੋਏ।
ਹੁਣ ਤੱਕ ਕਿੰਨੇ ਕੁ ਥ੍ਰੈਟ ਦੇ ਚੁੱਕੇ ਨੇ, ਕਿੰਨੇ ਕੁ ਇਹਨਾਂ ਦੇ?
ਇਨਵੈਸਟੀਗੇਸ਼ਨ 'ਚ ਹਜੇ ਰਿਮਾਂਡ ਲਵਾਂਗੇ, ਰਿਮਾਂਡ 'ਚ ਫਿਰ ਪੁੱਛਗਿੱਛ ਹੋਊਗੀ ਪ੍ਰੋਪਰ।
ਸਰ, ਕੋਈ ਨਾਮੀ ਬੰਦੇ ਨੂੰ ਕਿਸੇ ਨੇ ਥ੍ਰੈਟ ਕੀਤਾ, ਕੋਈ ਕੋਈ ਵੱਡਾ ਕਾਰੋਬਾਰ ਹੋਵੇ, ਕੋਈ ਇੱਦਾਂ ਦਾ ਕੋਈ ਸਾਹਮਣੇ ਆਇਆ?
ਜਿਹੜੀ ਹਜੇ ਤੱਕ ਸਾਡੀ ਤਫਤੀਸ਼ ਹੈ, ਜਿਹੜੇ ਵੱਡੇ ਕਾਰੋਬਾਰੀਆਂ ਨੂੰ ਇਹ ਟਾਰਗੇਟ ਕਰਦੇ ਸੀ। ਬੇਸਿਕਲੀ ਪਹਿਲਾਂ ਇਹ ਇਨਫੋਰਮੇਸ਼ਨ ਇਕੱਠੀ ਕਰਦੇ ਸੀ ਕਿ ਕਿਹਦਾ ਚੰਗਾ ਕਾਰੋਬਾਰ ਹੈ, ਫਿਰ ਉਹਨਾਂ ਨੂੰ ਫੋਨ ਕਰਦੇ ਸੀ, ਡਰਾਉਂਦੇ ਧਮਕਾਉਂਦੇ ਸੀ। ਸਪੈਸੀਫਿਕ ਹਜੇ ਮੈਂ ਨਹੀਂ ਦੱਸ ਸਕਦਾ because ਸਾਡੇ ਕੋਲ ਉਹਦੀ ਇਨਫੋਰਮੇਸ਼ਨ ਨਹੀਂ ਹੈਗੀ। ਬਟ ਦੋ ਚੀਜ਼ਾਂ ਇਹਦੇ 'ਚ ਬੜੀਆਂ ਸਰਟਨ ਨੇ ਕਿ ਇਹਨਾਂ ਨੇ ਰੈਕੀ ਆਲਰੇਡੀ ਕੀਤੀ ਹੋਈ ਸੀ ਕਿਸੇ ਦੀ, ਤੇ ਦੂਜੀ ਚੀਜ਼ ਜਿਹੜੀ ਹੈ that is very certain ਕਿ ਇਹਨਾਂ ਨੇ ਨੁਕਸਾਨ ਵੀ ਕਿਸੇ ਦਾ ਜਲਦੀ ਕਰਨਾ ਸੀ, ਜਿਹੜਾ ਕਿ ਰੋਕ ਲਿਆ ਗਿਆ।
ਸਰ, ਇਹਨਾਂ ਦਾ ਗੈਂਗ ਕਿਵੇਂ ਬਣਿਆ, ਕੋਈ ਦੱਸਿਆ ਇਹਨਾਂ ਨੇ ਜੀ?
ਇਹ ਜੇਲ੍ਹ 'ਚ ਇਕੱਠੇ ਰਹੇ ਸੀ। ਜੇਲ੍ਹ 'ਚ ਇਹਨਾਂ ਦੀ ਆਪਸ 'ਚ ਮੁਲਾਕਾਤ ਵੀ ਹੋਈ, ਆਪਸ 'ਚ ਗੱਲਾਂ ਬਾਤਾਂ ਵੀ ਹੋਈਆਂ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ।
ਪਟਿਆਲਾ 'ਚ ਇਹਨਾਂ ਦੇ ਕੀ ਕਨੈਕਸ਼ਨ, ਕੋਈ ਸ਼ੈਲਟਰ ਕਰਦਾ ਸੀ ਜਾਂ ਕੀ ਇਹਨਾਂ ਦੀ ਮੂਵਮੈਂਟ ਸੀਗੀ, ਉਹ ਵਾਪਸ ਚਲੇ ਜਾਂਦਾ ਸੀ, ਕੀ ਰਹਿੰਦਾ ਸੀ?
ਪਟਿਆਲੇ ਵਿੱਚ ਇਹ ਰਹਿ ਕੇ ਗਏ ਨੇ, ਇੱਥੇ ਇੱਕ ਹੋਟਲ 'ਚ ਵੀ ਰਹਿ ਕੇ ਗਏ ਨੇ। ਸੋ ਉੱਥੇ ਹੋਟਲ 'ਚ ਵੀ ਇਹਨਾਂ ਦੇ ਸਾਨੂੰ ਮਿਲਿਆ ਪ੍ਰੂਫ ਕਿ ਰਹਿ ਕੇ ਗਏ ਨੇ। ਉਸ ਹੋਟਲ ਦੀ ਵੀ ਅਸੀਂ ਸਾਰੀ ਜਾਂਚ ਕਰ ਰਹੇ ਹਾਂ ਤੇ ਦੇਖ ਰਹੇ ਹਾਂ ਕਿ ਕਿਹੜੀਆਂ ਆਈਡੀਜ਼ 'ਤੇ ਰਹੇ ਨੇ ਤੇ ਉਹ ਆਈਡੀ ਜਿਹੜੀ ਸੀ ਉਹਨੇ ਪ੍ਰੋਪਰ ਲਈ ਹੈ ਜਾਂ ਨਹੀਂ ਲਈ। ਸੋ ਸਾਰੀ ਤਫਤੀਸ਼ 'ਚ ਆਊਗਾ ਕਿ ਕੌਣ ਟਾਰਗੇਟ 'ਤੇ ਸੀਗਾ। ਜਿਵੇਂ ਮੈਂ ਕਿਹਾ, ਰੈਕੀ ਕੀਤੀ ਗਈ ਹੈ, ਉਸਦੇ ਬੇਸਿਸ 'ਤੇ ਹੀ ਕਹਿ ਰਿਹਾ because ਇਹ ਹੋਟਲ 'ਚ ਰਹਿ ਕੇ ਗਏ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।